ਖੋਲ੍ਹਿਆ ਮੈਂ ਕਿਹਾ।
ਕਿਉਂ ਖੋਲ੍ਹਿਆ ਤੁਹਾਨੂੰ? ਕਿੰਨੇ
ਇਹ ਕੌਣ ਆ? ਅੱਛਾ, ਇਹ ਹੀਰਾ ਪਨੀਰ ਵਾਲਾ ਵੀਰ ਆ, ਜਿਹੜਾ ਰੱਜ ਕੇ ਕਿਸਾਨਾਂ ਦਾ ਸਾਥ ਦੇਣ ਡਿਆ। ਕਿਸਾਨਾਂ ਦੇ ਦੁੱਧ ਨਾਲ ਹੀ ਪਨੀਰ ਬਣਦਾ ਵਾ, ਇਹਦੇ ਨਾਲ ਹੀ ਮਸ਼ਹੂਰ ਹੋਏ ਜੇ।
ਉਹ ਤੇ ਭਰਾਵਾ, ਮੈਂ ਕਿਹਾ ਕਿਸਾਨਾਂ ਦੇ ਨਾਲ ਹੀ ਆ।
ਨਹੀਂ, ਕਿਸਾਨਾਂ ਨਾਲ ਕਿੱਥੇ ਜੇ ਤੁਸੀਂ? ਦੱਸੋ, ਦੱਸੋ, ਆਹ ਕੀ ਕਰਨ ਡਏ ਜੇ? ਆਹ ਕੀ ਕਰਨ ਡਏ ਜੇ? ਤੁਹਾਨੂੰ ਪਨੀਰ ਦੀ ਪਈ ਆ ਵੇਚਣ ਦੀ। ਉਧਰੋਂ ਸਾਡਾ ਆਗੂ ਮਰਨ ਵਰਤ ਤੇ ਬੈਠਾ ਕੋਈ ਮੈਂ ਨਾ। ਆਹ ਵੇਖ।
ਧਰਿਆ ਨੇ।
ਚੁੱਕ, ਆ ਚੁੱਕ, ਖੜ ਅੰਦਰ ਇਹਨੂੰ ਸਾਰਿਆਂ ਨੂੰ। ਚੁੱਕ, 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 ਖੜ ਅੰਦਰ। ਆ ਦੁੱਧ ਵੀ ਚੁੱਕ, ਚੁੱਕ ਸਾਰਾ ਕੁਛ, ਸ਼ਟਰ ਸੁੱਟ। ਪ੍ਰਧਾਨ ਜੀ।
ਇਹ ਹੀਰਾ ਪਨੀਰ ਵਾਲਾ ਹੀ।
ਇਹ
ਇੰਨੇ ਮਿੰਟ ਬੰਦ ਹੋ ਜਾਏਗੀ।
ਗੁਰੂਆ, ਤੂੰ ਕਿਹੜੇ ਕੰਮਾਂ 'ਚ ਪਿਆ ਆ?
ਹਫ਼ਤਾ ਹੋ ਗਿਆ ਚਲਾ।
ਸਵੇਰੇ ਬੰਦ ਸੀ।
ਉਹ ਜਾ ਕੇ, ਉਹ ਤੂੰ
ਉਹ ਤੁਸੀਂ ਸੋਚ ਲਓ।
ਉਹ ਤੁਸੀਂ ਸੋਚ ਲਓ ਕਿ ਬੰਦਾ ਮਾੜੀ ਮੋਟੀ ਨੇ।
ਹੈਂ?
ਹੁਣੇ ਖੋਲ੍ਹੀ ਅਜੇ।
ਉਹ ਕਿੱਥੇ ਖੋਲ੍ਹੀ? ਉਹ ਵੇਖ ਕਿੱਡਾ ਮਾਲ ਬਣਿਆ। ਉਧਰ ਵੇਖ, ਉਧਰ ਵੇਖ, ਉਧਰ ਵੇਖ।
ਬੰਦ ਕਰ ਦੇ।
ਕਿਉਂ ਆਪਣਾ ਨਾਂ ਖਰਾਬ ਨਾਂ ਨੂੰ? ਜੇ 365 ਦਿਨਾਂ ਨਾਲ ਨਹੀਂ ਰੱਜੇ ਤੇ ਅੱਜ ਵੀ ਨਹੀਂ ਰੱਜਣਾ ਤੁਸੀਂ।
ਕਰਦੀ ਆ।
ਆਹੋ, ਨਹੀਂ ਭਾਈ, ਇਹਨਾਂ ਨੂੰ ਕੋਈ ਇੱਕ ਹੁਣ ਜਦੋਂ ਪੰਜਾਬ ਬੰਦ ਦੀ ਕਾਲ ਆਈ, ਇਹਨਾਂ ਨੂੰ ਆਪ ਨੂੰ ਚਾਹੀਦੀ ਆ। ਤੇ ਕਿੱਡਾ ਤਗੜਾ ਨਾਂ, ਪਰ ਤੁਸੀਂ ਆਪ ਆ ਸ਼ਰਮ ਆਉਣੀ ਚਾਹੀਦੀ ਦੁਕਾਨ ਖੋਲ੍ਹਣ ਲੱਗੇ। ਅੱਜ 30 ਤਰੀਕ ਨੂੰ ਦੁਕਾਨ ਖੋਲ੍ਹਣ ਲੱਗੇ, ਸ਼ਰਮ ਆਉਣੀ ਚਾਹੀਦੀ ਹੀਰੇ ਭਾਜੀ। ਆਹੋ, ਛਟਾਓ ਸ਼ਟਰ, ਪ੍ਰਸ਼ਾਸਨ ਨੂੰ ਅਸੀਂ ਆਂਹਦੇ ਛਟਾਓ। ਜਦੋਂ ਅਸੀਂ ਕਾਲ ਦਿੱਤੀ, ਤੁਸੀਂ ਕੌਣ ਹੁੰਦੇ ਜੇ ਖੋਲ੍ਹਣ ਵਾਲੇ?
ਸਾਡਾ ਫਰਜ਼ ਨਹੀਂ ਬਣਦਾ ਭਾਜੀ, ਇਹ ਗੱਲ ਆ, ਅੱਜ ਸਾਡੇ ਵਾਸਤੇ ਇੰਨਾ ਕੁਝ ਆ।
ਪਰ ਨਹੀਂ ਖੋਲ੍ਹੀ ਭਰਾਵਾ।
ਖੋਲ੍ਹੀ ਆ, ਖੋਲ੍ਹੀ ਗੋੜੀ ਆ, ਤੁਸੀਂ ਸਾਰਾ ਕੁਝ ਸਾਡੇ ਆ ਬਣਾਏ ਇੱਥੇ ਤੁਸੀਂ ਸਾਡੇ ਹਫ਼ਤੇ।
ਜਿੰਦਾਬਾਦ, ਜਿੰਦਾਬਾਦ।
ਕਿਸਾਨ ਮਜ਼ਦੂਰ ਏਕਤਾ
ਜਿੰਦਾਬਾਦ।
ਮੋਦੀ ਸਰਕਾਰ ਮੋਦੀ ਸਰਕਾਰ।
ਮੁਰਦਾਬਾਦ। ਗੱਲ ਕਰ ਬੰਦ।
ਥੋੜਾ ਲਗਾ ਲੈ, ਸਾਰੀ ਚਾਹ ਚੁੱਕ ਕੇ ਜਾਣੀ।
ਕਰ ਬੰਦ।
ਪਨੀਰ ਵਾਲਾ ਹੀਰਾ ਪਨੀਰ ਵਾਲਾ।
ਮੈਂ ਜੋ ਇੱਕ ਦਿਨ ਨਹੀਂ ਤੁਸੀਂ ਕੱਢ ਸਕਦੇ, ਉਹਨੂੰ 33 ਦਿਨ ਹੋ ਗਏ ਭੁੱਖ ਹੜਤਾਲ ਤੇ ਬੈਠੇ ਨੂੰ। ਇੱਕ ਦਿਨ ਨਹੀਂ ਨਿਕਲਣ ਡਿਆ ਤੁਹਾਡੇ ਕੋਲ ਪਨੀਰ ਵੇਚਣ ਤੋਂ ਬਿਨਾਂ। ਤੂੰ 365 ਦਿਨਾਂ ਨਾਲ ਨਹੀਂ ਰੱਜਦਾ ਤੇ ਇੱਕ ਨਾਲ ਰੱਜ ਲੇਗਾ। ਹੋਰ ਕੀ ਆ?
ਬੜੀਆਂ ਪਾਉਂਦਾ ਸੀ ਬਣਾ ਬਣਾ ਕੇ, ਤੇ ਅੱਜ ਇਹੋ ਖੋਲ੍ਹ।
ਮੈਂ ਕਿਹਾ ਇਹਦੀਆਂ ਵੀ ਸੋਸ਼ਲ ਮੀਡੀਆ ਤੇ ਹੀ ਪੈਣਗੀਆਂ, ਹੌਸਲਾ ਕਰ।
ਹੁਣ ਇਹਦੇ ਚਾਰ ਦਿਨ ਇਹੋ ਪਾਵਾਂਗੇ।
ਇਹ ਵੀ ਚੈਨਲਾਂ ਤੇ ਚੱਲੂਗਾ।
ਕਿਸਾਨ ਮਜ਼ਦੂਰ ਏਕਤਾ
ਜਿੰਦਾਬਾਦ। ਚਲੋ।
ਮੋਦੀ ਸਰਕਾਰ ਮੁਰਦਾਬਾਦ। ਮੋਦੀ ਸਰਕਾਰ।
ਸਾਰਾ ਸ਼ਹਿਰ ਬੰਦ ਹੈ ਤੇ
ਬੈਂਕ ਵਾਲੇ ਕਹਿੰਦੇ।